ਸਕਦਾ ਉਹ ਕਿਸੇ ਨੂੰ ਇਹ ਨਹੀਂ ਕਹਿ ਸਕਦਾ ਕਿ ਮੈਨੂੰ ਇਹ ਬਜ਼ੁਰਗ ਮਤਲਬ ਕਿ ਆਹ ਵਾਹ ਦੇ ਨਾਲ ਮੈਨੂੰ ਬੰਨ੍ਹਦੇ ਆ। ਪਾਪਾ ਜੀ, ਦੁਨੀਆ ਦੇ ਵਿੱਚ ਹੋਰ ਬਹੁਤ ਕੰਮ ਨੇ, ਆਪਾਂ ਬੇਜ਼ੁਬਾਨਾਂ ਨੂੰ ਹੀ ਮਾਰਨਾ। ਜੇ ਤੁਸੀਂ ਕਹਿੰਦੇ ਹੋ ਕਿ ਮੈਂ 40, 50, 60 ਹਜ਼ਾਰ, ਲੱਖ ਰੁਪਇਆ ਲਾ ਕੇ ਘੋੜਾ ਲਿਆ ਹੈ, ਤੇ ਪਾਪਾ ਜੀ, ਆਪਾਂ ਲੱਖ ਰੁਪਇਆ ਲੈ ਕੇ ਕੋਈ ਈ ਰਿਕਸ਼ਾ, ਕੋਈ ਟੈਂਪੂ ਲੈ ਸਕਦੇ ਆ, ਕੋਈ ਕਾਰੋਬਾਰ ਹੋਰ ਕਰ ਸਕਦੇ ਆ।
ਮੈਨੂੰ ਜਾਣ ਨਹੀਂ ਤੇ ਮੈਂ ਕੀ ਕਰਾਂ, ਨਹੀਂ ਤਾਂ ਕਦੇ ਜਾਜ ਨਹੀਂ ਤੇ ਮੈਂ ਨਹੀਂ ਗਿਆ।
ਪਾਪਾ ਜੀ, ਜੇ ਨਹੀਂ ਠੀਕ ਹੈ ਜੀ, ਕੋਈ ਕਾਰੋਬਾਰ ਹੋਰ ਕਰ ਲਓ।
ਕਰ ਲਾਂ ਭਰਾਵਾ, ਮੈਂ ਤੇ ਕਮਾਉਣਾ ਆਪਣਾ ਪੈਸਾ।
ਪਾਪਾ ਜੀ, ਆਪਾਂ ਚਾੜਿਆ ਕਰਦੇ ਉਹਨੂੰ ਪੁਲ ਤੇ।
ਭਰਾਵਾ, ਮੈਂ ਤੇ ਹੌਲੀ ਹੌਲੀ ਆਉਣ ਡਿਆ, ਨਹੀਂ ਤਾਂ ਕੋਈ ਹੈ ਹੀ ਕੋਈ ਚੱਲ ਨਹੀਂ।
ਆਹ ਸਾਰੇ ਭਰਾ ਖਲੋਤੇ ਆ ਇੱਥੇ, ਇਨਸਾਨੀਅਤ ਦੀ ਖਾਤਰ ਖਲੋਤੇ ਆ। ਸਾਡਾ ਬਣਦਾ ਪੁਲ ਚੜ੍ਹਨਾ ਭਾਜੀ, ਬਣਦਾ। ਤੁਸੀਂ ਚਲੋ ਭਰਾ ਜੇ, ਮੈਨੂੰ ਗਲਤ ਨਾ ਕਹੀਓ ਕਿ ਯਾਰ ਇੱਕ ਬਜ਼ੁਰਗ ਨੂੰ ਇਹ।
ਸਾਰੇ ਲੋਕੀ ਆਉਂਦੇ ਨੇ।
ਸੋ ਦੇਖ ਸਕਦੇ ਹੋ, ਗੱਡੀ ਪਿੱਛੇ ਕਰਾਈ ਜਾ ਰਹੀ ਹੈ ਪੁਲਿਸ ਵੱਲੋਂ, ਟ੍ਰੈਫਿਕ ਜਾਮ ਨਾ ਹੋਵੇ ਇਸ ਕਰਕੇ।
ਇਹਨੇ ਉੱਠ ਪੈਣਾ ਭਾਜੀ, ਇਹਨੇ ਉੱਠ ਪੈਣਾ। ਉਹਨੇ ਡਿੱਗ ਪੈਣਾ, ਉਹ ਗੱਡੀ ਦੇ ਸਹਾਰੇ ਬੈਠਾ ਹੈ।
ਨਹੀਂ ਨਹੀਂ, ਗੱਡੀ ਤੇ ਨਹੀਂ। ਹਾਂਜੀ, ਕੀ ਨਾਂ ਤੁਹਾਡਾ?
ਸਰਬਜੀਤ ਸਿੰਘ।
ਕੀ ਹੋਇਆ ਦੱਸੋ।
ਮੈਂ ਭਾਜੀ ਚੰਗਾ ਭਲਾ ਇਧਰੋਂ ਪੁਲ ਤੋਂ ਸਮਾਨ ਆਉਂਦਿਆਂ ਰਵਾਨਾ, ਮਗਰੋਂ ਲਿਆ ਕੇ ਨੇ ਬੜੇ ਜ਼ੋਰ ਦੀ ਗੱਡੀ ਮਾਰੀ, ਮੈਨੂੰ ਚੁੱਕ ਕੇ ਉਹ ਉੱਥੇ ਸੁੱਟ ਦਿੱਤਾ।
ਕਿੰਨੇ?
ਗੱਡੀ ਵਾਲੇ ਨੇ ਭਾਜੀ। ਉਹ ਉੱਥੇ ਮੈਂ ਕਿੰਨਾ ਚਿਰ ਮੈਂ ਲੰਮੇ ਪੈ ਰਿਹਾ, ਮੈਨੂੰ ਚੱਕਰ ਆਇਆ, ਮੇਰੇ ਕੋਲ ਉੱਠਿਆ ਨਹੀਂ ਗਿਆ।
ਹੁਣ
ਭਾਜੀ ਬਹੁਤ ਜ਼ਿਆਦਾ ਸੱਟਾਂ ਦਾ, ਸਿਰ ਖੁੱਲ ਗਿਆ, ਲੱਤਾਂ ਟੁੱਟ ਗਈਆਂ ਭਾਜੀ, ਘੋੜੇ ਦੇ ਪੱਲੇ ਕੱਖ ਨਹੀਂ।
ਗਲਤੀ ਮੰਨਦੇ ਮੈਂ ਪਾਪਾ ਜੀ ਆਪਣੀ ਥੋੜੀ ਜੀ ਨਹੀਂ, ਹੱਥ ਨਾ ਤੁਸੀਂ ਜੋੜੋ, ਬਜ਼ੁਰਗ ਹੋ, ਅਸੀਂ ਤੁਹਾਡੇ ਬੱਚਿਆਂ ਵਰਗੇ ਆ, ਪਰ ਕਿਤੇ ਨਾ ਕਿਤੇ ਇਹ ਚੀਜ਼ ਆਂਦੀ ਹੈ, ਕਦੀ ਹੋਈ ਫੀਲ ਕਿ ਯਾਰ ਬੇਜ਼ੁਬਾਨ ਆ, ਆਪਾਂ ਬੇਜ਼ੁਬਾਨ ਨੂੰ ਇਦਾਂ ਪੁਲ ਦੇ ਉੱਪਰ ਚਾੜਨੇ ਆ, ਮੇਨ ਹਾਈਵੇ ਹੈ, ਵਿਚਾਰੇ ਨੂੰ ਅਸੀਂ ਆਪਣਾ ਤੇ ਕੀ, ਚਲੋ ਉਹਦੇ ਉੱਤੇ ਸੇਵ ਲੈ ਕੇ ਚੱਲੀਏ, ਕਦੀ ਹੋਇਆ ਫੀਲ?
ਭਾਜੀ, ਮੇਰੀ ਗੱਲ ਸੁਣੋ, ਫੀਲ ਬਹੁਤ ਇੱਕ
ਇਹ ਤਾਂ ਆਪਾਂ ਬੇਜ਼ੁਬਾਨ ਨੂੰ ਇੱਕ ਅਤਿਆਚਾਰ ਹੀ ਕਰਨ ਦੇ ਨਾ ਕਿ ਉਹ ਬੋਲ ਨਹੀਂ ਸਕਦਾ, ਉਹ ਕਿਸੇ ਨੂੰ ਕੰਪਲੇਂਟ ਨਹੀਂ ਕਰ ਸਕਦਾ।
ਇੱਕ ਮਿੰਟ ਮਾਫ ਕਰਿਓ, ਇੱਕ ਮਿੰਟ ਭਾਈ, ਦੇਖੋ ਮੇਰੇ ਮਨ 'ਚ ਇਹੋ ਜਿਹੀ ਕੋਈ ਗੱਲ ਨਹੀਂ, ਮੈਂ ਬੱਚਿਆਂ ਵਾਂਗੂ ਉਹਨੂੰ ਪਾਲਿਆ।
ਦੱਸੋ ਦੱਸੋ। ਇਹ ਤੋਂ ਪਾਪਾ ਜੀ, ਇਹ ਬੱਚਿਆਂ ਵਾਂਗੂ ਹੈ।
ਇੱਕ ਮਿੰਟ, ਇੱਕ ਮੇਰੀ ਗੱਲ ਸੁਣੋ, ਮੈਂ ਕੋਈ ਇਹਦੇ ਉੱਤੇ ਵਜਨ ਨਹੀਂ ਲੱਦਿਆ।
ਤੁਸੀਂ ਆਪਣੇ ਬੱਚੇ ਨੂੰ ਜਾਂ ਤੁਹਾਡੇ ਬੱਚੇ ਹੈਗੇ ਆ, ਤੁਹਾਡੇ ਬੱਚੇ ਹੈਗੇ ਆ, ਆਪਾਂ ਆਪਣਾ ਮਤਲਬ ਕਿ ਆਪਣੇ ਬੱਚੇ ਨੂੰ ਏਦਾਂ ਪਾ ਕੇ ਘੋੜੇ ਵਾਂਗੂ ਜਾਂ ਮਤਲਬ ਕਿ ਕਰਕੇ ਮਾਲ ਲੱਦ ਕੇ ਇਹਦੀ ਕਮਾਈ ਦੇ ਆ, ਠੀਕ ਹੈ, ਤੁਹਾਨੂੰ ਕਮਾਈ ਦਿਓ ਤੁਸੀਂ ਖਾਣ, ਪਰ ਕਿਤੇ ਨਾ ਕਿਤੇ ਇਹ ਚੀਜ਼ ਕਦੇ ਫੀਲ ਹੋਈ ਹੈ ਕਿ ਆਪਾਂ ਬੇਜ਼ੁਬਾਨ ਨਾਲ ਉਹਦੀ ਵੇਖੋ ਸੱਟਾਂ ਤਾਂ ਦੇਖੋ ਯਾਰ ਪਾਪਾ ਜੀ।
ਹਾਂਜੀ, ਸੱਟਾਂ ਭਾਜੀ ਮਾਰੀਆਂ ਬੜੀਆਂ ਉਹਨੇ, ਗੱਡੀ ਬੜੇ ਜ਼ੋਰ ਤੇ ਮਾਰੀ ਭਾਜੀ ਉਹਨੇ।
ਤੇ ਜੇ ਆਪਾਂ ਨਾ ਚਾੜਦੇ ਉੱਪਰ ਤੇ ਕੀ ਪਤਾ ਇਹ ਚੀਜ਼ ਨਾ ਹੁੰਦੀ।
ਉਹਨੇ ਇੰਨੀ ਜ਼ੋਰ ਤੇ ਉਹਨੇ ਗੱਡੀ ਮਾਰੀ, ਮੇਰਾ ਤੇ ਮੇਰੇ ਕੋਲ ਤੁਰਿਆ ਨਹੀਂ ਜਾਂਦਾ।
ਇੱਥੇ ਤੇ ਮੋਟਰਸਾਈਕਲ ਪੁਲ ਤੇ ਤਾਂ ਚੜਨਾ, ਉਹਦੀਆਂ ਚੀਕਾਂ ਨਿਕਲ ਜਾਂਦੀਆਂ ਵਾ।
ਕੀ ਹੋਇਆ ਜਰਾ?
ਇਸ ਤਰ੍ਹਾਂ ਵਾ ਜੀ, ਇਹ ਐਲੀਵੇਟਰ ਰੋਡ ਆ, ਇਹਦੇ ਉੱਤੇ ਇੱਕ ਘੋੜਾ ਰੇੜਾ, ਇਹ ਬਜ਼ੁਰਗ ਘੋੜਾ ਰੇੜਾ ਲੈ ਕੇ ਆ ਰਿਹਾ ਸੀ, ਇਹਦੇ ਕਾਰ ਦੇ ਨਾਲ ਐਕਸੀਡੈਂਟ ਹੋਇਆ। ਕਿਉਂਕਿ ਘੋੜੇ ਜਿਹੜੇ ਆ ਕਈ ਵਾਰ ਹਾਰਨ ਦੇ ਨਾਲ ਜਾਂ ਕੋਈ ਨਾਲ ਡਰ ਜਾਂਦੇ ਆ। ਉਹ ਘੋੜਾ ਰੇੜੇ ਦੇ ਵਿੱਚ ਗੱਡੀ ਜਿਹੜੀ ਆ ਉਹਦੀ ਜਿਹੜੀ ਇਸ ਗੱਡੀ ਵਿੱਚ ਵੱਜੀ ਆ, ਉਹਦੇ ਨਾਲ ਘੋੜਾ ਜਿਹੜਾ ਇੰਜਰਡ ਹੋ ਗਿਆ, ਉਹਦੇ ਸੱਟਾਂ ਲੱਗੀਆਂ, ਇਹਦੇ ਨਾਲ ਥੋੜ੍ਹੀ ਟ੍ਰੈਫਿਕ ਜਾਮ ਹੋ ਗਈ ਆ। ਹੁਣ ਅਸੀਂ ਗੱਡੀ ਸਾਈਡ ਤੇ ਕਰਾਤੀ ਆ ਤੇ ਇੱਕ ਅਸੀਂ ਉਹ JCB ਮੰਗਾਈ ਆ ਤਾਂ ਜੋ ਘੋੜਾ ਜਿਹੜਾ, ਕਿਉਂਕਿ ਉਹਦੀ ਸ਼ਾਇਦ ਲੱਤ ਵਗੈਰਾ ਟੁੱਟ ਗਈ ਆ, ਉਹ ਉਹਨੂੰ ਚੁੱਕ ਕੇ ਉਹਦੇ ਵਿੱਚ ਪਾ ਕੇ ਹੈਂਡਲ ਦੇ ਘੋੜੇ ਨੂੰ ਸ਼ਿਫਟ ਜਿਹੜਾ ਹਸਪੀਟਲ।
ਜੀ ਸਰ, ਇਹਦੇ ਵਿੱਚ
ਕਸੂਰ ਵੇਖੋ ਜੀ, ਘੋੜਾ ਜਿਹੜਾ ਇਹਨਾਂ ਨੂੰ ਅਕਸਰ ਸਾਰਿਆਂ ਨੂੰ ਹਦਾਇਤਾਂ ਨੇ ਵੀ ਤੁਸੀਂ ਸ਼ਹਿਰ ਦੇ ਵਿੱਚ ਸਬਜ਼ੀ ਨਾ ਵੇਚੋ, ਤੁਸੀਂ ਓਵਰ ਪਿੰਡਾਂ ਦੇ ਏਰੀਏ 'ਚ ਘੋੜੇ ਲੈ ਕੇ ਜਾਓ। ਸ਼ਹਿਰਾਂ ਦੇ ਵਿੱਚ ਜਿਹੜੇ ਖਾਸ ਕਰਕੇ ਵੇਖੋ ਨਾ ਐਲੀਵੇਟਰ ਰੋਡ ਦੇ ਉੱਤੇ ਘੋੜੇ ਰੇੜੇ ਦਾ।
ਕਰਨ ਜੀ, ਕੀ ਹੋਇਆ?
ਵੀਰ ਜੀ, ਮੈਂ ਲਾਈਨ ਵਾਈਜ਼ ਆ ਰਿਹਾ ਆਪਣੇ ਹੱਥ ਤੇ ਮੇਰੇ ਅੱਗੇ ਇੱਕ ਗੱਡੀ ਜਾਣ ਡਈ ਸੀ ਤੇ ਉਹਨੇ ਰੇੜਾ ਵੇਖਿਆ ਤੇ ਉਹਨੇ ਇੱਕਦਮ ਡਰਾਈਵਰ ਸਾਈਡ ਕੱਟ ਕੇ ਐਨੂੰ ਕਰਤੀ ਗੱਡੀ। ਮੈਂ ਵੀ ਉਹਦੇ ਮਗਰ ਡਰਾਈਵਰ ਸਾਈਡ ਕੱਟਣ ਦੀ ਕੋਸ਼ਿਸ਼ ਕੀਤੀ, ਜਦੋਂ ਅੱਗੇ ਰੇੜਾ ਆਇਆ ਮੈਂ ਬ੍ਰੇਕ ਬਿਲਕੁਲ ਅਚਾਨਕ ਬ੍ਰੇਕ ਲਾਈ ਆ ਤੇ ਮੀਂਹ ਪੈਣ ਕਰਕੇ ਨਾ ਬ੍ਰੇਕ ਜਿਹੜੀ ਉਹ ਲੱਗੀ ਨਹੀਂ ਆ, ਗੱਡੀ ਘਸੀੜਦੀ ਘਸੀੜਦੀ ਇੱਧਰਲੀ ਜਿਹੜੀ ਆ ਲਾਈਟ ਆ ਉਹ ਨਾਲ ਟੱਚ ਹੋ ਗਈ ਆ।
ਤੇ ਕੀ ਹੋਇਆ, ਨੁਕਸਾਨ ਕੀ ਹੋਇਆ?
ਤੇ ਮੇਰੀ ਤੇ ਵੀਰ ਜੀ ਲਾਈਟ ਟੁੱਟੀ ਜੇ ਤੇ ਘੋੜੇ ਦੇ ਜਿਹੜੇ ਆ ਉਹ ਘੋੜੇ ਦੇ ਥੋੜ੍ਹੀ ਸੱਟ ਲੱਗ ਗਈ ਆ ਤੇ ਜਿਹੜੇ ਅੰਕਲ ਆ ਉਹਨਾਂ ਦਾ ਬਚਾਅ ਹੀ ਆ। ਮੈਂ ਉੱਤਰ ਕੇ ਦਵਾ ਦਵਾ ਉਹਨਾਂ ਨੂੰ ਫੜਿਆ ਵਾ, ਸੰਭਲਿਆ ਵਾ।
ਭਾਜੀ
ਇਦਾਂ ਦੀ ਕੋਈ ਗੱਲ ਨਹੀਂ, ਮੈਂ ਤੇ ਵਿੱਚ ਥੋੜ੍ਹਾ ਜਿਹਾ ਘਬਰਾ ਗਿਆ ਵੀ ਅਚਾਨਕ ਕੋਈ ਹੋਇਆ ਨਹੀਂ ਇੱਦਾਂ ਦਾ ਹਾਦਸਾ ਤੇ ਬਾਕੀ ਕੋਈ ਇੱਦਾਂ ਦੀ ਗੱਲ ਹੈ ਨਹੀਂ। ਮੇਰੀ ਗੱਡੀ 'ਚ ਕਾਗਜ਼ ਪੂਰੇ, ਮੇਰਾ ਲਾਇਸੈਂਸ ਪੂਰਾ ਆ। ਮੈਂ ਘਬਰਾ ਗਿਆ ਥੋੜ੍ਹਾ ਜਿਹਾ ਵੀ ਮੈਨੂੰ ਤਾਂ ਆਪ ਟੈਨਸ਼ਨ ਪੈ ਗਈ ਵੀ ਇਹ ਕੀ ਚੱਕਰ ਚੱਲ ਗਿਆ ਜੇ। ਮੈਨੂੰ ਤਾਂ ਇਹ ਵੀ ਅੰਕਲ ਥੱਲੇ ਨਾ ਡਿੱਗ ਗਏ ਹੋਣ, ਸੱਟ ਨਾ ਲੱਗ ਗਈ ਹੋਵੇ, ਤੇ ਬੰਦਾ ਘਬਰਾ ਵੀ ਜਾਂਦਾ ਹੀ ਜੇ ਵੇਖੋ ਇਹੋ ਜਿਹੀ ਮਤਲਬ ਮੂਵਮੈਂਟ ਤੇ ਵੀ ਮੁਸ਼ਕਲ ਆ ਜਾਂਦੀ ਜੇ।
ਠੀਕ, ਉੱਚੀ ਬੋਲ।
ਕਰਨਵੀਰ
ਇਹ ਕੀ ਹੋਇਆ ਕੀ ਭਾਜੀ ਇੱਥੇ? ਇੱਕ ਮਿੰਟ, ਇਹ
ਮੈਂ ਕਹਿੰਦਾ ਕਿ ਭਾਈ ਦਾ ਮੁਲਾਜ਼ਾ ਕੀਤਾ ਜਾਵੇ, ਸਾਡੇ ਮੁਲਾਜ਼ਮ ਆਏ ਆ, ਪ੍ਰਸ਼ਾਸਨ ਆਇਆ, ਇੱਕ ਵਾਰੀ ਮੁਲਾਜ਼ਾ ਕੀਤਾ ਜਾਵੇ। ਤੁਸੀਂ ਆਪ ਵੇਖ ਲਓ, ਭਾਈ ਨੇ ਡਰਿੰਕ ਕੀਤੀ ਹੋਈ ਹੈ, ਠੀਕ ਹੈ। ਇਹ ਆ ਨਹੀਂ ਕਿ ਇੱਥੇ ਬੇਜ਼ੁਬਾਨ ਦੇ ਉੱਪਰ ਸੱਟ ਲੱਗੀ ਹੈ ਤੇ ਕੋਈ ਬਣਨੀ ਨਹੀਂ ਚਾਹੀਦੀ।
ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਗੱਡੀ ਲਾਈਨ 'ਚ ਆ ਰਹੀ ਸੀ, ਲਾਈਨ 'ਚ
ਇਹ ਮੇਰੇ ਖਿਆਲ ਨਾਲ ਵੱਧ ਹੋਣਾ ਚਾਹੀਦਾ ਸਿਸਟਮ ਕਿ ਜਿਹੜੀ ਬੰਦੇ ਦੇ ਉੱਤੇ, ਜਿਹੜੀ ਬੰਦੇ ਦਾ ਐਕਸੀਡੈਂਟ ਕਰਦੇ ਬੰਦੇ ਦੇ ਸੱਟਾਂ ਲੱਗਦੀਆਂ ਤੇ ਬੰਦਾ ਤਾਂ ਮਰ ਜਾਣਾ ਸੀ।
ਮੈਂ ਕਹਿੰਦਾ ਇੱਥੇ ਜੇ ਕੈਮਰੇ ਲੱਗੇ ਚੈੱਕ ਕਰੋ, ਜੇ ਬੰਦਾ ਹੁੰਦਾ ਨਾ ਇੱਥੇ ਬੰਦਾ ਮਰਨਾ ਹੀ ਜੇ, ਪੱਕੀ 100% ਬੰਦਾ ਮਰਨਾ ਹੀ। ਆ ਜੇ ਸਾਡਾ ਲਾਅ ਐਂਡ ਆਰਡਰ ਵੇਖ ਲਓ ਤੁਸੀਂ ਕਿ ਸ਼ਰਾਬਾਂ ਪੀ ਕੇ, ਠੀਕ ਹੈ, ਸ਼ਰਾਬਾਂ ਪੀ ਕੇ ਗੱਡੀਆਂ ਚਲਾਉਣ ਦੇ ਆਪਾਂ। ਇਹ ਤੇ ਆਪਾਂ ਸੜਕਾਂ ਤੇ ਉਤਰੇ ਆ ਕਿ ਬੰਦੇ ਮਾਰਨੇ ਸ਼ੁਰੂ ਕਰ ਦੇਣੇ ਆ। ਉਹ ਬੇਜ਼ੁਬਾਨ ਹੈ ਤੁਸੀਂ ਯਾਰ, 4 ਘੰਟੇ ਹੋ ਗਏ ਤੁਹਾਡੇ ਕੋਲ ਯਾਰ, ਹਾਲੇ ਤੱਕ ਉਹਦਾ ਇੱਕ ਡਾਕਟਰ ਨਹੀਂ ਬੁਲਾਇਆ ਗਿਆ ਇੱਥੇ। ਦੋਹਰ ਲਾਹਨਤ ਮੈਂ ਕਹਿੰਦਾ ਤੁਹਾਡੇ ਤੇ, ਬੇਜ਼ੁਬਾਨਾਂ ਨਾਲ ਤੁਸੀਂ ਇਦਾਂ ਕਰਨ ਦੇ ਜੇ।